ਇਤਿਹਾਸ ਗਵਾਹ ਹੈ ਕਿ ਜਦ ਵੀ ਸੰਸਾਰ 'ਚ ਅੰਧਵਿਸ਼ਵਾਸ, ਪਖੰਡ ਅਤੇ ਝੂਠ ਵਧਿਆ, ਤਦ ਗੁਰੂ ਨਾਨਕ ਦੇਵ ਜੀ ਨੇ ਆ ਕੇ ਲੋਕਾਂ ਨੂੰ ਸੱਚ ਦੀ ਰਾਹ ਦਿਖਾਈ। ਅਸੀਂ ਅੱਜ ਵੀ ਅਜਿਹੇ ਬਹੁਤ ਸਾਰੇ ਘਟਨਾਕ੍ਰਮ ਵੇਖਦੇ ਹਾਂ, ਜਿੱਥੇ ਲੋਕ ਧਰਮ ਦੇ ਨਾਂ ਤੇ ਲੋਕਾਂ ਨੂੰ ਠੱਗ ਰਹੇ ਹਨ। ਪਰ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਵਾਰ ਸੰਸਾਰ ਨੂੰ ਇਹ ਦੱਸਿਆ ਕਿ ਧਰਮ ਦਾ ਅਸਲ ਅਰਥ ਕੀ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਮਰਦਾਨਾ ਜੀ ਨਾਲ ਕਾਸੀ ਪਹੁੰਚੇ। ਉੱਥੇ ਦੇ ਪੰਡਿਤ ਅਤੇ ਪੋਖੰਡੀਆਂ ਨੇ ਇੱਕ ਵੱਡਾ ਯੱਗ ਕਰ ਰੱਖਿਆ ਸੀ। ਲੋਕਾਂ ਨੂੰ ਦੱਸਿਆ ਜਾ ਰਿਹਾ ਸੀ ਕਿ ਜੇਕਰ ਉਹ ਇਸ ਯੱਗ 'ਚ ਦਾਨ ਦੇਣਗੇ ਤਾਂ ਉਹਨਾਂ ਦੇ ਪਾਪ ਧੋਤੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਲੋਕ ਗਰੀਬੀ 'ਚ ਵੀ ਆਪਣੇ ਪੈਸੇ ਦਾਨ ਕਰ ਰਹੇ ਹਨ, ਉਮੀਦ 'ਚ ਕਿ ਉਹਨਾਂ ਦੀ ਆਤਮਾ ਮੁਕਤ ਹੋ ਜਾਵੇਗੀ। ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਪੰਡਿਤਾਂ ਨੂੰ ਪੁੱਛਿਆ, ਜੇ ਤੁਸੀਂ ਪਾਪ ਧੋ ਸਕਦੇ ਹੋ ਤਾਂ ਕਿਸੇ ਗਰੀਬ ਨੂੰ ਦਾਨ ਦੇਣ ਦੀ ਬਜਾਏ ਕਿਸੇ ਦੁਖੀ ਦਾ ਦੁੱਖ ਦੂਰ ਕਿਉਂ ਨਹੀਂ ਕਰਦੇ? ਪੰਡਿਤ ਹੈਰਾਨ ਹੋ ਗਏ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਗੁਰੂ ਨਾਨਕ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਪ੍ਰਭੂ ਤੱਕ ਪਹੁੰਚਣ ਲਈ ਦਾਨ, ਪੂਜਾ ਜਾਂ ਢੋਂਗੀ ਰਸਮਾਂ ਦੀ ਲੋੜ ਨਹੀਂ, ਬਲਕਿ ਸੱਚਾ ਜੀਵਨ ਜਿਉਣਾ ਅਤੇ ਹੱਕ ਦੀ ਰੋਟੀ ਖਾਣੀ ਸਭ ਤੋਂ ਵੱਡੀ ਭਗਤੀ ਹੈ। ਇੱਕ ਹੋਰ ਵਾਰ ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ। ਉੱਥੇ ਲੋਕ ਗੰਗਾ 'ਚ ਇਸ਼ਨਾਨ ਕਰਦੇ ਹੋਏ ਪਾਣੀ ਨੂੰ ਪੂਰਬ ਵੱਲ ਸੁੱਟ ਰਹੇ ਸਨ। ਗੁਰੂ ਜੀ ਨੇ ਵੀ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ, ਪਰ ਉਲਟੀ ਦਿਸ਼ਾ ਵੱਲ, ਪੱਛਮ। ਜਦ ਪੰਡਿਤਾਂ ਨੇ ਇਹ ਦੇਖਿਆ, ਉਹ ਚੌਂਕ ਗਏ ਅਤੇ ਪੁੱਛਿਆ, ਤੁਸੀਂ ਪਾਣੀ ਪੱਛਮ ਵੱਲ ਕਿਉਂ ਸੁੱਟ ਰਹੇ ਹੋ? ਗੁਰੂ ਨਾਨਕ ਜੀ ਨੇ ਉਹਨਾਂ ਨੂੰ ਉੱਤਰ ਦਿੱਤਾ, ਜੇ ਤੁਹਾਡਾ ਪਾਣੀ ਪੂਰਬ ਵੱਲ ਸੁੱਟਣ ਨਾਲ ਤੁਹਾਡੇ ਪਿਓ ਦਾਦਿਆਂ ਨੂੰ ਪਹੁੰਚ ਸਕਦਾ ਹੈ, ਤਾਂ ਮੇਰਾ ਪਾਣੀ ਮੇਰੀਆਂ ਖੇਤੀਆਂ ਨੂੰ ਕਿਉਂ ਨਹੀਂ ਪਹੁੰਚ ਸਕਦਾ? ਇਹ ਸੁਣ ਕੇ ਲੋਕ ਸੋਚਣ ਤੇ ਮਜਬੂਰ ਹੋ ਗਏ। ਉਹਨਾਂ ਨੂੰ ਸਮਝ ਆਈ ਕਿ ਇਹ ਸਾਰੇ ਰਿਵਾਜ ਸਿਰਫ ਪਖੰਡ ਹਨ ਅਤੇ ਸੱਚਾ ਧਰਮ ਮਿਹਨਤ ਕਰਨਾ ਅਤੇ ਲੋਕਾਂ ਦੀ ਸੇਵਾ ਕਰਨੀ ਹੈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਸਿਖਾਇਆ ਕਿ ਸੱਚਾ ਧਰਮ ਕੋਈ ਵਿਸ਼ੇਸ਼ ਰਸਮ, ਰਿਵਾਜ ਨਹੀਂ, ਬਲਕਿ ਇੱਕ ਸਾਫ਼ ਸੁਥਰੀ ਜ਼ਿੰਦਗੀ, ਸੇਵਾ ਅਤੇ ਇਮਾਨਦਾਰੀ 'ਚ ਹੈ। ਅੱਜ ਵੀ ਅਸੀਂ ਵੇਖਦੇ ਹਾਂ ਕਿ ਕਈ ਠੱਗ ਲੋਕਾਂ ਨੂੰ ਪਖੰਡ 'ਚ ਫਸਾ ਰਹੇ ਹਨ। ਤੁਸੀਂ ਕੀ ਸੋਚਦੇ ਹੋ ਕਿ ਅੱਜ ਦੇ ਸਮਾਜ 'ਚ ਵੀ ਅਜਿਹੇ ਪਖੰਡ ਵਾਪਰ ਰਹੇ ਹਨ? ਕਮੈਂਟ 'ਚ ਆਪਣੀ ਰਾਏ ਜ਼ਰੂਰ ਦੱਸੋ। ਦੋਸਤੋ, ਤੁਹਾਨੂੰ ਮਿਲਣਗੀਆਂ ਸਾਡੇ ਚੈਨਲ ਤੇ ਸਿੱਖ ਇਤਿਹਾਸ ਦੀਆਂ ਹੋਰ ਵੀਡੀਓਜ਼। ਤੁਹਾਡੇ ਆਪਣੇ ਚੈਨਲ ਗੁਰੂ ਮਰਿਆਦਾ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ। ਤੁਸੀਂ ਹੋਰ ਕਿਸ ਵਿਸ਼ੇ ਤੇ ਵੀਡੀਓ ਚਾਹੁੰਦੇ ਹੋ, ਇਹ ਸਾਨੂੰ ਕਮੈਂਟ ਕਰਕੇ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।